ਇਸ ਕੁੜੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਸ ਦੇ ਪਿੱਛੇ ਦਾ ਕਾਰਨ ਇਸ ਦਾ ਪਤੀ ਹੀ ਦੱਸਿਆ ਜਾ ਰਿਹਾ ਹੈ, ਜਿਸ ਦੀ ਇਸ ਨੇ ਜਾਨ ਲਈ ਹੈ। ਇਹ ਸਾਰਾ ਗੰਭੀਰ ਅਤੇ ਵੱਡਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕੁੜੀ ਤੇ ਦੋਸ਼ ਲੱਗ ਰਹੇ ਨੇ ਕਿ ਉਸਨੇ ਆਪਣੇ ਪਤੀ ਨੂੰ ਖਤਮ ਕਰ ਦਿੱਤਾ। ਉਸ ਦੀ ਮ੍ਰਿਤਕ ਦੇਹ ਘਰ ਦੇ ਵਿੱਚ ਮੌਜੂਦ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮੁੱਢਲੀ ਜਾਣਕਾਰੀ ਕੀਤੀ ਹੈ ਤੇ ਉਸ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਸੁਣ ਲੈਂਦੇ ਹਾਂ। ਇਹ ਘਟਨਾ ਹੁਸ਼ਿਆਰਪੁਰ ਦੇ ਦਸੂਹਾ ਪਿੰਡ ਦੇ ਕੋਲੀਆਂ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਵਿਅਕਤੀ ਦੀ ਮ੍ਰਿਤਕ ਦੇਹ ਘਰ ਦੇ ਬਰਾਂਡੇ ਵਿੱਚੋਂ ਬਰਾਮਦ ਹੋਈ। ਸਾਰੀ ਘਟਨਾ ਦਾ ਪਤਾ ਸਵੇਰੇ ਉਸ ਸਮੇਂ ਲੱਗਿਆ ਜਦੋਂ ਮ੍ਰਿਤਕ ਦੀ ਪਤਨੀ ਆਪਣੇ ਕਮਰੇ ਤੋਂ ਬਾਹਰ ਆਈ ਅਤੇ ਉਸਨੇ ਦੇਖਿਆ ਕਿ ਉਸ ਦਾ ਪਤੀ ਕਿਸ ਹਾਲਤ ਦੇ ਵਿੱਚ ਜ਼ਮੀਨ ਤੇ ਹੈ। ਪਤੀ ਦੀ ਮ੍ਰਿਤਕ ਦੇਹ ਦੇਖ ਕੇ ਗੁਆਂਢੀ ਪਰਿਵਾਰ ਨੂੰ ਸੂਚਨਾ ਦਿੱਤੀ ਗਈ ਅਤੇ ਇਸ ਤੋਂ ਬਾਅਦ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਆਪਣੀ ਕਾਰਵਾਈ ਸ਼ੁਰੂ ਕੀਤੀ। ਮ੍ਰਿਤਕ ਵਿਅਕਤੀ ਦੀ ਪਛਾਣ 45 ਸਾਲਾ ਬੂਟੀ ਰਾਮ ਪੁੱਤਰ ਹੰਸਰਾਜ ਦੇ ਵਜੋਂ ਹੋਈ ਹੈ। ਮ੍ਰਿਤਕ ਪਿੰਡ ਦੇ ਵਿੱਚ ਹੀ ਮਜ਼ਦੂਰੀ ਦਾ ਕੰਮ ਕਰਦਾ ਸੀ। ਦੱਸ ਦਈਏ ਕਿ ਉਸ ਦੇ ਮੂੰਹ ਅਤੇ ਸਿਰ ਤੇ ਡੂੰਘੇ ਜ਼ਖਮਾਂ ਦੇ ਨਾਲ-ਨਾਲ ਘਰ ਦੇ ਇੱਕ ਖੰਭੇ ਤੇ ਵੀ ਖੂਨ ਦੇ ਧੱਬੇ ਲੱਗੇ ਹੋਏ ਸੀ। ਇਸ ਘਟਨਾ ਨੂੰ ਇਸ ਸੰਭਾਵਨਾ ਦੇ ਵਜੋਂ ਹੀ ਦੇਖਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਨੂੰ ਬੜੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਖੂੰਖਾਰ ਤਰੀਕੇ ਦੇ ਨਾਲ ਖਤਮ ਕੀਤਾ ਗਿਆ। ਫਿਲਹਾਲ ਉਸ ਦੀ ਪਤਨੀ ਤੋਂ ਪੁੱਛਗਿੱਛ ਜਾਰੀ ਹੈ। ਇਸ ਸੰਬੰਧੀ ਦਸੂਹਾ ਦੇ ਉਪ ਕਪਤਾਨ ਜਗਦੀਸ਼ ਰਾਜ ਨੇ ਕਿਹਾ ਕਿ ਉਕਤ ਵਿਅਕਤੀ ਨੂੰ ਖਤਮ ਕੀਤਾ ਗਿਆ ਤੇ ਪੁਲਿਸ ਨੇ ਧਾਰਾ 302 ਦੇ ਤਹਿਤ ਹੀ ਕੇਸ ਦਰਜ ਕੀਤਾ ਹੈ। ਪਤਨੀ ਤੋਂ ਪੁੱਛਗਿੱਛ ਜਾਰੀ ਹੈ ਤੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਆਧਾਰ ਤੇ ਹੀ ਅਗਲੀਆਂ ਗ੍ਰਿਫਤਾਰੀਆਂ ਹੋਣਗੀਆਂ।
ਜੀ ਕਿ ਇੱਕ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈੱਡ ਬਾਕਸ ਦੇ ਵਿੱਚੋਂ, ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਇਨ 24 ਆਵਰਸ ਉਸ ਕੇਸ ਨੂੰ ਟ੍ਰੇਸ ਕਰ ਲਿਆ ਗਿਆ। ਕੱਲ੍ਹ ਸਵੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ। ਉੱਥੇ ਜਾ ਕੇ ਘਰ ਦੀ ਮਾਲਕ ਜਿਹੜੀ ਹਿਮਾਚਲ ਦੇਵੀ ਸੀ, ਉਹਨੂੰ ਬੁਲਾਇਆ ਗਿਆ, ਉਹ ਕਮਰਾ ਖੋਲ੍ਹਿਆ ਗਿਆ, ਫੋਰੈਂਸਿਕ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ, ਉਹਦੇ 'ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਹੋਈ ਸੀ। ਔਰ ਉਹ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸਨੋਜ ਕੁਮਾਰ, ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨੂੰ ਬਾਕਸ ਦੇ ਵਿੱਚ ਬੰਦ ਕਰਤਾ। ਮਰਨ ਤੋਂ ਬਾਅਦ ਬੰਦ ਕੀਤਾ ਕਿ ਨਹੀਂ, ਇਹ ਫੋਰੈਂਸਿਕ ਤੇ ਪੋਸਟਮਾਰਟਮ ਦੇ ਵਿੱਚ ਆਏਗਾ ਐਗਜ਼ੈਕਟ ਟਾਈਮ ਆਫ ਡੈਥ, ਤੇ ਉਹਨੂੰ ਮਾਰ ਦਿੱਤਾ ਗਿਆ ਸੀ।
ਕਾਰਨ ਕੀ ਰਿਹਾ ਸਰ ਮਾਰਨ ਦਾ?
ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਹੈ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ, ਜਿਹੜਾ ਕਿ ਇਹਦਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਟੀਮੇਸੀ ਨਹੀਂ ਰੱਖਣਾ ਚਾਹੁੰਦੀ ਸੀ, ਜਦ ਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਉਹਨੇ ਕਤਲ ਕੀਤਾ।
ਸਰ, ਹਿਮਾਚਲੀ ਦੇਵੀ ਪ੍ਰਮੋਦ ਕੁਮਾਰ ਦੀ ਸੈਕੰਡ ਵਾਈਫ ਦੱਸੀ ਜਾਂਦੀ?
ਐਸੀ ਗੱਲ ਹੈ?
ਇਹ ਤਫਤੀਸ਼ ਦੇ ਵਿੱਚ ਆਇਆ ਜੀ ਕਿ ਜਿਹੜਾ ਪ੍ਰਮੋਦ ਕੁਮਾਰ ਹੈ ਤੀਸਰਾ ਬੰਦਾ, ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ, ਲੇਕਿਨ ਐਜ਼ ਸੱਚ ਕੋਈ ਵਾਈਫ ਵਾਲਾ ਕੋਈ ਹਾਲੇ ਐਂਗਲ ਸਾਹਮਣੇ ਨਹੀਂ ਆਇਆ। ਲੀਗਲੀ ਵੈਡਡ ਵਾਈਫ ਕਿਹਦੀ ਸੀ, ਹਾਲੇ ਤੱਕ ਇਹ ਤਫਤੀਸ਼ ਸਾਬਿਤ ਨਹੀਂ ਹੋਇਆ।
ਬੱਚੇ ਦੋ ਕਹਿੰਦੇ ਪ੍ਰਮੋਦ ਕੋਲ ਹੈ ਜੀ।
ਬੱਚੇ ਦੋ ਇਹਦੇ ਹੈਗੇ ਆ, ਉਹਨਾਂ ਦੇ ਟੇਕ ਕੇਅਰ ਪ੍ਰਮੋਦ ਕਰਦਾ ਔਰ ਜਿਹੜਾ ਘਰ ਹੈ ਇਹ ਵੀ ਪ੍ਰਮੋਦ ਦਾ ਹੈ ਜੋ ਇਹਨੇ ਉਹਨੂੰ ਦਿੱਤਾ ਹੋਇਆ ਸੀ ਰਹਿਣ ਵਾਸਤੇ।
ਓਕੇ।
ਸਰ, ਪਤਾ ਲੱਗਾ ਡੈਡ ਬੋਡੀ ਕਿੰਨੇ ਸੀ ਟਾਈਮ ਪੁਰਾਣੀ ਸੀ, ਕਿੰਨੇ ਦਿਨ ਪੁਰਾਣੀ ਸੀ?
ਇਹ ਫਰਾਈਡੇ ਦੀ ਕਹਿ ਰਹੇ ਆ ਜੀ ਕਿ ਉਹਨੂੰ ਸ਼ਰਾਬ ਪਿਲਾਈ ਸੀ ਤੇ ਉਸ ਤੋਂ ਬਾਅਦ ਹੀ ਉਹਦੀ ਡੈਥ ਹੋਈ ਹੋਏਗੀ ਤੇ ਹੁਣ ਤੱਕ ਤੁਸੀਂ ਦੇਖ ਲਓ ਵੀ 4 ਦਿਨ ਹੋ ਗਏ, 4 ਦਿਨ ਪੁਰਾਣੀ ਤਾਂ ਹੋ ਗਈ। ਕਿਉਂਕਿ ਇਹ ਵੀ ਹੋ ਸਕਦਾ ਕਿ ਜ਼ਿਆਦਾ ਸ਼ਰਾਬ ਪਿਲਾ ਕੇ ਵਿੱਚ ਕੁਝ ਪਾਤਾ ਕਿ ਬੇਹੋਸ਼ ਹੀ ਹੋ ਗਿਆ ਹੋਏ ਤੇ ਬਾਅਦ ਚੋਂ ਅੰਦਰ ਬੰਦ ਸੀਗਾ ਤੇ ਮਰ ਗਿਆ, ਨਹੀਂ ਨਿਕਲ ਸਕਿਆ। ਵਿਨੋਦ ਕੁਮਾਰ ਦੀ ਕਲੇਮ ਕਰਦੇ ਨੇ, ਲੇਕਿਨ ਇਹਦੀ ਕੋਈ ਹਾਲੇ ਤੱਕ ਕੋਈ ਲੀਗਲੀ ਵੈਡਡ ਵਾਈਫ ਸੀ ਕਿ ਨਹੀਂ, ਇਹ ਹੁਣ ਤਫਤੀਸ਼ ਦਾ ਹਿੱਸਾ ਵੀ ਕਿਸ ਤਰ੍ਹਾਂ ਇਹ ਰਹਿੰਦੇ ਸੀ, ਰਹਿ ਇਕੱਠੇ ਰਹੇ ਸੀਗੇ, ਉਹ ਇਹਦੇ ਕੋਲ ਆਂਦਾ ਜਾਂਦਾ ਸੀ ਔਰ ਉਹਨੂੰ ਇਹ ਸ਼ਾਇਦ ਨਹੀਂ ਪਸੰਦ ਕਰਦੀ ਸੀ ਜਾਂ ਕੁਝ ਅਵੋਇਡ ਕਰਨਾ ਚਾਹੁੰਦੀ ਸੀ, ਜਿਸ ਕਰਕੇ ਇਹਨੇ ਮਕਾਨ ਫਿਲਹਾਲ ਹਿਮਾਚਲੀ ਦੇਵੀ ਦਾ ਹੈ ਜੀ, ਉਹਦੇ ਕਬਜ਼ੇ 'ਚ ਹੈ ਔਰ ਪ੍ਰਮੋਦ ਕੁਮਾਰ ਜਿਹਨਾਂ ਨੇ ਨਾਂ ਲਿਆ, ਉਹਨੇ ਇਹਨੂੰ ਲੈ ਕੇ ਦਿੱਤਾ ਹੋਇਆ ਸੀ।
ਓਨਰਸ਼ਿਪ ਹਿਮਾਚਲੀ ਦੇਵੀ।
ਕਿਉਂ ਆ ਰਹੀ ਹੈ ਪਤਾ ਨਹੀਂ। ਉਹਨੇ ਕੋਈ ਕੰਸਟਰਕਸ਼ਨ ਤੇ ਵਾਸਤੇ ਵੀ ਬੰਦੇ ਲਾਏ ਸੀ ਪਹਿਲਾਂ ਲੇਬਰ, ਇਹ ਵੀ ਤਫਤੀਸ਼ 'ਚ ਆਇਆ, ਬਟ ਉਹ ਵੀ ਚਲੇ ਗਏ ਵੀ ਇੱਥੇ ਸਮੈਲ ਆ ਰਹੀ ਹੈ, ਪਰ ਕਿਸ ਚੀਜ਼ ਦੀ ਸਮੈਲ ਆ ਰਹੀ ਹੈ ਕਿਸੇ ਨੂੰ ਨਹੀਂ ਪਤਾ ਸੀ।
ਨਹੀਂ, ਇਹਨਾਂ ਨੇ ਬਾਕਸ ਬੰਦ ਕਿੱਦਾਂ ਕੀਤਾ ਸੀਗਾ? ਕਿੱਦਾਂ ਖੁੱਲਾ ਲਾ ਕੇ ਸੀ?
ਨਹੀਂ ਨਹੀਂ, ਬਾਕਸ ਬੰਦ ਕਰਕੇ ਉਹਦੇ ਉੱਤੇ ਕਾਫੀ ਸਮਾਨ ਰੱਖਿਆ ਹੋਇਆ ਸੀਗਾ।
ਕਟਿੰਗ ਕਰਨੀ ਸੀ ਨਾ ਆਪਾਂ ਕਹਿੰਦੇ।
ਹਾਂਜੀ ਹਾਂਜੀ, ਉਹ ਲੌਕ ਕੀਤਾ।
ਕੋਈ ਹਥਿਆਰ ਨਾਲ ਉਹਨੂੰ ਮਾਰਿਆ ਵੀ ਸੀ?
ਨਹੀਂ, ਮਾਰਿਆ ਨਹੀਂ, ਜ਼ਹਿਰ ਦੇ ਕੇ, ਉਹ ਜੋ ਵੀ ਪਿਲਾਇਆ ਉਹਨਾਂ ਨੇ, ਜ਼ਹਿਰ ਸੀ ਜਾਂ ਕੀ ਸੀ, ਕੀ ਪਿਲਾਇਆ ਕਹਿ ਨਹੀਂ ਸਕਦੇ।
ਜ਼ਹਿਰ ਦੇ ਕੇ ਹੀ ਮਾਰਿਆ? ਕਾਫੀ ਦਿਨ ਹੋ।